ਕਹਿੰਦੇ ਬਾਪੂ ਦੇ ਬੱਚੇ ਵੀ ਆ, ਘਰ ਵਾਲੀ ਵੀ ਆ, ਬਹੁਤ ਸਮਾਂ ਪਹਿਲਾਂ ਅਲੱਗ ਹੋ ਗਏ ਸੀ ਉਹ, ਉਹ ਵੀ ਵਿਦੇਸ਼ਾਂ 'ਚ ਹੀ ਆ। ਮਿਲ ਜੋ ਜਸਪਾਲ ਸਿੰਘ ਸਿਉਣ ਹਕੀਮ ਬਾਪੂ ਇੱਕ ਬਾਰਾਂ ਵੀਹ ਸੌ ਚੌਵੀ ਨੂੰ ਸੁਪਨਿਆਂ ਦੇ ਘਰ ਆਇਆ। ਬਾਪੂ ਜੀ ਨੂੰ ਅਸੀਂ ਗਿੱਲ ਚੌਂਕ ਦੇ ਨੇੜਿਓਂ ਦਸ਼ਮੇਸ਼ ਨਗਰ ਦੇ ਕੋਲੋਂ ਆਪਣੀ ਹੀ ਦੁਕਾਨ ਦੇ ਵਿੱਚ ਪਏ ਨੂੰ, ਤਿੰਨ ਮੰਜ਼ਲਾ ਉਹ ਦੁਕਾਨ ਜਿਹਦੇ ਵਿੱਚ ਬਾਪੂ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਬਾਪੂ ਦੇ ਆਲੇ ਦੁਆਲੇ ਹਜ਼ਾਰਾਂ ਹੀ ਦੇਸੀ ਦਵਾਈਆਂ ਨੁਕਤੇ ਪਏ। ਬੜਾ ਬਾਪੂ ਜੀ ਦੇ ਕੋਲੇ ਖਜ਼ਾਨਾ ਪਿਆ। ਵੈਦ ਸੀ ਬਾਪੂ ਜੀ, ਹਕੀਮ ਸੀ। ਬਹੁਤ ਸਾਰੇ ਲੋਕ ਬਾਪੂ ਤੋਂ ਦਵਾਈਆਂ ਲੈਣ ਆਉਂਦੇ ਸੀ ਦੂਰੋਂ ਦੂਰੋਂ। ਬਾਹਰ ਦੁਕਾਨ ਦੇ ਉੱਪਰ ਬੋਰਡ ਲੱਗਿਆ ਹੋਇਆ ਸੀ ਬਾਪੂ ਦੇ, ਜਿਹਦੇ ਤੇ ਬਾਪੂ ਦਾ ਨਾਮ ਲਿਖ ਕੇ ਬਹੁਤ ਸਾਰੀਆਂ ਬਿਮਾਰੀਆਂ ਦੇ ਇਲਾਜ ਕਰਨ ਵਾਸਤੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ ਵੀ ਇੱਥੋਂ ਆ ਕੇ ਦਵਾਈਆਂ ਪ੍ਰਾਪਤ। ਖੁਦ ਬਾਪੂ ਜੀ ਦੀ ਲੱਤ ਗਲ ਗਈ, ਕੀੜੇ ਪੈ ਗਏ। ਬਾਪੂ ਜੀ ਦੇ ਭੈਣ ਭਰਾ ਨੇ ਕਨੇਡਾ ਅਮਰੀਕਾ 'ਚ ਨੇ, ਵਿਦੇਸ਼ਾਂ 'ਚ ਨੇ, ਇੰਗਲੈਂਡ 'ਚ ਵੀ ਹੈ ਇੱਕ, ਕਨੇਡਾ 'ਚ ਹੈ ਇੱਕ, ਅਮਰੀਕਾ 'ਚ ਹੈ, ਸ਼ਾਇਦ ਇੱਕ ਆਸਟ੍ਰੇਲੀਆ 'ਚ ਵੀ ਹੈ ਕੋਈ। ਦੱਸਦੇ ਆ ਵੀ ਬਾਪੂ ਜੀ ਨੂੰ ਉਹ ਕਹਿੰਦੇ ਸੀ ਵੀ ਤੂੰ ਸਾਡੇ ਕੋਲੇ ਰਹਿ, ਪਰ ਬਾਪੂ ਜੀ ਵਿਦੇਸ਼ ਨਹੀਂ ਗਏ। ਆਪਣੀ ਉਸ ਦੁਕਾਨ ਦੇ ਵਿੱਚ ਪਏ ਨਰਕ ਕੱਟ ਰਹੇ ਸੀ, ਚੱਲ ਫਿਰ ਨਹੀਂ ਸਕਦੇ ਸੀ ਹੁਣ। ਬਾਪੂ ਜੀ ਦੇ ਉਹ ਹਾਲਾਤ, ਉਹ ਚੀਕਾਂ ਮਾਰਦੇ, ਉਹ ਤੜਫਦੇ, ਆਂਢ ਗੁਆਂਢ ਦੇ ਲੋਕ ਵੀ ਝੱਲ ਨਹੀਂ ਸੀ ਪਾਉਂਦੇ।
ਓਏ ਓਏ ਨਾ ਕਰੋ।
ਬਾਪੂ ਬਿਆ ਧਿਆਨ ਨਾਲ।
ਓਏ।
ਫੋਨ ਕਰਕੇ ਦੱਸਿਆ, ਸਾਹਿਲ ਗਰੋਵਰ ਆ ਵੀਰ, ਗਵਾਂਢੀ ਹੋਈ ਆ ਬਾਪੂ ਦਾ, ਉਹਨੇ ਫਿਰ ਵੀਡੀਓ ਬਣਾ ਕੇ ਭੇਜੀ, ਦੱਸਿਆ ਵੀ ਬਾਪੂ ਦੀ ਹਾਲਤ ਬਹੁਤ ਮਾੜੀ ਆ। ਤਾਂ ਅਸੀਂ ਬਾਪੂ ਜੀ ਨੂੰ ਉੱਥੋਂ ਲੈਣ ਜਾਂਦੇ ਆ ਤਾਂ ਬੜੀ ਮੁਸ਼ਕਲ ਨਾਲ ਬਾਪੂ ਨੂੰ ਪਿਆਰ ਨਾਲ ਸਮਝਾ ਕੇ, ਵੜਿਆ ਕੇ, ਮਿੰਨਤ ਤਰਲਾ ਕਰਕੇ ਬਾਪੂ ਜੀ ਨੂੰ ਲੈ ਕੇ ਆਉਂਦੇ ਆ। ਪਰ ਬਾਪੂ ਜੀ ਦੀ ਜਿੱਦ, ਮੈਂ ਇੱਥੇ ਹੀ ਰਹਿਣਾ, ਮੈਂ ਨਹੀਂ ਕਿਤੇ ਜਾਣਾ, ਮੈਂ ਮਰਦਾ ਮਰ ਜਾਵਾਂ, ਮੈਂ ਨਹੀਂ ਕਿਤੇ ਜਾਣਾ। ਪਰ ਬਾਪੂ ਜੀ ਦਾ ਉਹ ਤਿੰਨ ਮੰਜ਼ਲਾ ਮਕਾਨ ਜਿਹਦੇ ਵਿੱਚ ਥੱਲੇ ਦੁਕਾਨ ਸੀ, ਉੱਪਰ ਤਾਂ ਤਾਂ ਅਸੀਂ ਚੜ੍ਹੇ ਨਹੀਂ, ਚਵਾਰੇ 'ਚ ਸਾਰਾ ਕੂੜਾ ਕਬਾੜਾ ਭਰਿਆ ਹੋਇਆ, ਗੰਦ ਨਾਲ ਭਰਿਆ ਪਿਆ, ਕਦੇ ਸਾਫ਼ ਨਹੀਂ ਕੀਤਾ, ਪਤਾ ਨਹੀਂ ਕਿੰਨੇ ਸਾਲਾਂ ਤੋਂ ਉੱਥੇ ਝਾੜੂ ਨਹੀਂ ਸੀ ਵੱਜਿਆ ਕਦੇ। ਪਰ ਬਾਪੂ ਜੀ ਦੇ ਆਸ-ਪਾਸ ਉਹ ਸਾਰੇ ਦੇਸੀ ਨੁਕਤੇ, ਦਵਾਈਆਂ ਬਣਾ ਬਣਾ ਕੇ ਰੱਖੀਆਂ, ਪੁੜੀਆਂ ਬੰਨ੍ਹ ਕੇ ਸ਼ੀਸ਼ੀਆਂ 'ਚ ਪਾ ਕੇ, ਜਿਹੜੀਆਂ ਘਾਤਕ ਬਿਮਾਰੀਆਂ ਇਨਸਾਨ ਨੂੰ ਅੱਜ ਦੇ ਸਮੇਂ 'ਚ ਹੁੰਦੀਆਂ, ਉਹਨਾਂ ਬਿਮਾਰੀਆਂ ਦਾ ਬਾਪੂ ਦੇਸੀ ਤਰੀਕੇ ਨਾਲ ਇਲਾਜ ਕਰਦਾ ਸੀ। ਬਾਪੂ ਦੱਸਦਾ ਸੀ ਵੀ ਮੈਨੂੰ ਕੋਈ ਰਿਸ਼ੀ ਮੁਨੀ, ਕੋਈ ਪੁਰਾਣੇ ਵੈਦ ਮਿਲੇ ਸੀ, ਮੈਨੂੰ ਗੁਰੂ ਨੇ ਨੁਕਤਾ ਦਿੱਤਾ ਸੀ, ਉਹਨਾਂ ਦੇ ਦਿੱਤੇ ਹੋਏ ਨੁਕਤੇ ਨੂੰ ਮੈਂ ਲੋਕਾਂ ਤੱਕ ਪਹੁੰਚਾਉਣਾ ਤੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣਾ। ਪਰ ਬਾਪੂ ਜਸਪਾਲ ਸਿੰਘ ਸਿਉਣ ਪਤਾ ਨਹੀਂ ਕਿਵੇਂ ਆਪਣੇ ਇਲਾਜ ਕਰਨ ਤੋਂ ਖੁੰਝ ਗਏ, ਆਪਣੇ ਆਪ ਦਾ ਇਲਾਜ ਨਹੀਂ ਕਰ ਪਾਏ। ਸਿਆਣਾ ਸੂਝਵਾਨ ਬਾਪੂ ਬਜ਼ੁਰਗ ਆਪਣਿਆਂ ਤੋਂ ਟੁੱਟ ਗਿਆ, ਆਪਣਿਆਂ ਦੇ ਤੋਂ ਦੂਰ ਹੋ ਕੇ ਕੱਲਾ ਨਰਕ ਭਰਿਆ ਜੀਵਨ ਕੱਟਣ ਲਈ ਮਜਬੂਰ। ਵੀ ਵਾਹਿਗੁਰੂ ਜੀ ਨੇ ਸਾਨੂੰ ਹਿੰਮਤ ਬਖਸ਼ੀ ਹੈ, ਕਿਰਪਾ ਕੀਤੀ ਆ, ਇਹਨਾਂ ਬਜ਼ੁਰਗਾਂ ਦੇ ਪੁੱਤ ਬਣਨ ਦੀ ਸਾਨੂੰ ਸੇਵਾ ਬਖਸ਼ੀ ਹੈ ਵਾਹਿਗੁਰੂ ਨੇ। ਨਹੀਂ ਤਾਂ ਸਾਡੀ ਕੀ ਔਕਾਤ ਸੀ ਅਸੀਂ ਬਾਪੂ ਜਸਪਾਲ ਸਿੰਘ ਸਿਉਣ ਨੂੰ ਜਾ ਕੇ ਚੱਕ ਕੇ ਲਿਆਉਂਦੇ ਤੇ ਆਪਦੇ ਘਰੇ ਲਿਆ ਕੇ ਰੱਖ ਕੇ ਉਹਦਾ ਇਲਾਜ ਕਰਾਉਂਦੇ, ਉਹਨੂੰ ਦਵਾਈਆਂ ਦਵਾਉਂਦੇ, ਉਹਨੂੰ ਕਮਰਾ ਦਿੰਦੇ, ਉਹਨੂੰ ਲੀੜੇ ਕੱਪੜੇ ਦਿੰਦੇ, ਧੋ ਕੇ ਉਹਨੂੰ ਰੋਟੀ ਪਾਣੀ ਦਿੰਦੇ। ਨਹੀਂ ਸੀ ਔਕਾਤ ਸਾਡੀ। ਇਹ ਤਾਂ ਵਾਹਿਗੁਰੂ ਨੇ ਉਹ ਘਰ, ਸੁਪਨਿਆਂ ਦਾ ਘਰ ਸਾਨੂੰ ਬਖਸ਼ਿਆ, ਬਣਾ ਕੇ ਦਿੱਤਾ, ਜਿਹਦੇ ਵਿੱਚ ਅਸੀਂ ਲਿਆ ਕੇ ਇਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਕਰ ਪਾਉਂਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਹੀ ਕਰਦੇ ਨੇ ਕਿਰਪਾ। ਬਾਪੂ ਦੇ ਡਰੈਸਿੰਗ ਹੁੰਦੀ ਹੈ, ਪੱਟੀਆਂ ਹੁੰਦੀਆਂ, ਦੋ ਮਹੀਨੇ ਹੋ ਚੱਲੇ ਆ, ਬਾਪੂ ਜੀ ਦਾ ਜ਼ਖਮ ਬਹੁਤ ਠੀਕ ਆ। ਬਾਪੂ ਜਸਪਾਲ ਸਿੰਘ ਜੀ ਤੰਦਰੁਸਤ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਨ, ਜਾ ਕੇ ਆਪਣੀ ਦੁਕਾਨ ਤੇ ਆਪਣੀਆਂ ਉਹਨਾਂ ਦਵਾਈਆਂ ਨੂੰ ਦੁਬਾਰਾ ਫੇਰ ਤੋਂ ਸੰਭਾਲ ਸਕੇ ਤੇ ਚਲਾ ਸਕੇ। ਜਿਹੜੀ ਸਾਡੀ ਡਿਊਟੀ ਮਹਾਰਾਜ ਨੇ ਲਾਈ ਆ, ਅਸੀਂ ਉਹਨੂੰ ਚੰਗੇ ਮਨ ਨਾਲ, ਸਾਫ਼ ਨੀਤ ਨਾਲ ਪੂਰਾ ਕਰ ਸਕੀਏ। ਤੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ, ਪਹਿਲਾਂ ਬਾਪੂ ਜੀ ਨੂੰ ਤੁਸੀਂ ਕਿਹਾ, ਬਾਪੂ ਜੀ ਨਹੀਂ ਮੰਨੇ, ਪਲੀਜ਼ ਹੁਣ ਇੱਕ ਵਾਰੀ ਮਿਲ ਕੇ ਜਾਓ, ਨਾ ਲੈ ਕੇ ਜਾਓ, ਅਸੀਂ ਨਹੀਂ ਕਹਿੰਦੇ ਤੁਸੀਂ ਉਹਨਾਂ ਨੂੰ ਸੰਭਾਲੋ, ਮਿਲ ਜਾਓ ਆ ਕੇ। ਦੱਸਦੇ ਆ, ਕਹਿੰਦੇ ਬਾਪੂ ਦੇ ਬੱਚੇ ਵੀ ਆ, ਘਰ ਵਾਲੀ ਵੀ ਆ, ਬਹੁਤ ਸਮਾਂ ਪਹਿਲਾਂ ਅਲੱਗ ਹੋ ਗਏ ਸੀ ਉਹ, ਉਹ ਵੀ ਵਿਦੇਸ਼ਾਂ 'ਚ ਹੀ ਆ। ਮਿਲ ਜੋ, ਗੁੱਸੇ ਗਿੱਲੇ ਕਾਹਦੇ ਆ ਭਾਈ। ਕੱਲ੍ਹ ਨੂੰ ਇਸ ਜਹਾਨ ਤੋਂ ਤੁਰ ਗਿਆ ਬਾਪੂ, ਫੇਰ ਆਪਾਂ ਅੱਖਾਂ ਨਮ ਕਰਾਂਗੇ। ਜਿਉਂਦੇ ਜੀ ਇੱਕ ਵਾਰੀ ਮਿਲੋ ਜ਼ਰੂਰ ਆ। ਤੁਸੀਂ ਮਿਲਣ ਵੀ ਆਵੋਗੇ, ਅਸੀਂ ਕੋਈ ਤੁਹਾਡੇ ਨਾਲ ਸੋਸ਼ਲ ਮੀਡੀਆ ਰਾਹੀਂ ਗੱਲ ਨਹੀਂ ਕਰਾਂਗੇ, ਪਰ ਤੁਸੀਂ ਆ ਕੇ ਮਿਲ ਜਾਓ, ਤਾਂ ਜੋ ਬਾਪੂ ਜਸਪਾਲ ਸਿੰਘ ਨੂੰ ਥੋੜਾ ਹੌਸਲਾ ਹੋਵੇ, ਮੇਰਾ ਕੋਈ ਆਪਣਾ ਆਇਆ। ਜਿਉਂਦੇ ਵਸਦੇ ਰਹੋ, ਮਹਾਰਾਜ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਣ ਤੁਹਾਨੂੰ।